ਓਹੋ, ਕਿੰਨਾ ਸੇਕ ਹੈ। ਮੈਂ ਮੇਰੇ ਮਾਪਿਓ ਨੇ ਕੀ ਵੇਖਿਆ, ਪੜ੍ਹੀ ਲਿਖੀ ਨੂੰ ਕਿੱਥੇ ਫਸਾਤਾ ਦੇਖੀ ਅਨਪੜ੍ਹ ਟੱਬਰ 'ਚ। ਉਵੇਂ ਮਰ ਜਾ ਮੈਂ, ਕਿੱਡੀ ਧੂਏ ਨਾਲ ਧੂਆਂ ਹੋਣਾ ਪੈਂਦਾ।
ਕੀ ਕਰੀ ਜਾਂਦੀ ਹੁਣ ਚੁੱਲ੍ਹੇ ਮੂਹਰੇ?
ਕੀ ਕਰਨਾ ਸੀ ਚੁੱਲ੍ਹੇ ਮੂਹਰੇ, ਇੰਨਾ ਸੇਕ, ਚੁੱਲ੍ਹੇ ਤੇ ਕੰਮ ਕਰਨਾ ਪੈਂਦਾ ਹੈ। ਵੀ ਗੈਸ ਸਿਲੰਡਰ ਭਰਾ ਦੋ, ਗੈਸ ਸਿਲੰਡਰ ਤੇ ਕਰ ਲਾਂ। ਤੁਹਾਨੂੰ ਪਤਾ ਤਾਂ ਹੈ ਵੀ ਮੈਥੋਂ ਕੰਮ ਨਹੀਂ ਹੁੰਦਾ ਚੁੱਲ੍ਹੇ ਤੇ।
ਫੇਰ ਕੀ ਹੁੰਦਾ, ਉਹ ਪਾ- ਪਾਥੀਆਂ ਆਪਣੇ ਵਾਧੂ ਪਈਆਂ, ਤੂੰ ਲ- ਲਾ ਲਿਆ ਕਰ ਭੰਨ ਕੇ ਦੋ ਪਾਥੀਆਂ।
ਓਹੋ, ਇੰਨਾ ਧੂਆਂ, ਪਾਥੀਆਂ ਤੇ ਕਿੱਥੇ ਕੰਮ ਕਰਾਂ ਮੈਂ? ਇੰਨਾ ਕੰਮ ਮੈਥੋਂ ਕਿੱਥੇ ਹੁੰਦਾ ਸੀ, ਤੇ ਕਦੇ ਕਰਿਆ ਨਹੀਂ ਸੀ ਚੁੱਲ੍ਹੇ ਤੇ। ਮੈਂ ਤਾਂ ਚੁੱਲ੍ਹੇ 'ਚ ਫਸਾਤੀ, ਕਿੱਥੇ ਅਨਪੜ੍ਹ ਟੱਬਰ 'ਚ ਫਸੀ ਆ ਤੁਹਾਡੇ 'ਚ ਮੈਂ ਤਾਂ।
ਅੱਛਾ,
ਮੈਂ ਤਾਂ ਜੇ ਕਰਾਉਣਾ ਕੰਮ ਤਾਂ ਮੈਂ ਸਿਲੰਡਰ ਤੇ ਕਰਿਆ ਕਰੂੰਗੀ, ਨਹੀਂ ਮੈਂ ਕੰਮ ਨਹੀਂ ਕਰਨਾ ਹੈਗਾ।
ਚੱਲ ਤੇਰਾ ਸਿਲੰਡਰ ਸੁਣਾਉਣ ਨਹੀਂ, ਇਹ ਤਾਂ ਫਿਰ ਸਮੇਂ ਮੁਤਾਬਕ ਹੀ ਚੱਲਣਾ ਪਊਗਾ, ਜਿਵੇਂ ਮਾਤਾ ਆਖੂਗੀ ਫਿਰ ਉਵੇਂ ਹੀ ਕਰਨਾ ਪਊਗਾ।
ਹਾਏ, ਐਂ ਕਰਦੀ ਆ ਤੁਹਾਡੀ ਮੰਮੀ ਤਾਂ। ਤੁਹਾਡੀ ਮੰਮੀ ਤਾਂ ਕਹਿੰਦੀ ਆ ਵੀ ਕੰਮ ਚੁੱਲ੍ਹੇ ਤੇ ਕਰਨਾ, ਆ ਵੀ ਕੰਮ ਚੁੱਲ੍ਹੇ ਤੇ ਕਰਨਾ। ਮੈਥੋਂ ਤਾਂ ਨਹੀਂ ਹੁੰਦਾ। ਜੇ ਆਪਦੀ ਮੰਮੀ ਨੂੰ ਸਮਝਾਈ ਤਾਂ ਸਮਝਾ ਲਾ, ਉਹ ਕਰ ਲਿਆ ਕਰੇ ਚੁੱਲ੍ਹੇ ਤੇ ਕੰਮ, ਮੈਥੋਂ ਤਾਂ ਨਹੀਂ ਹੁੰਦਾ ਚੁੱਲ੍ਹੇ ਤੇ ਕੰਮ।
ਨਾ ਤੂੰ ਬਾਹਲਾ ਮੰਮੀ ਮੰਮੀ ਨਾ ਕਿਹਾ ਕਰ, ਤੂੰ ਸਿੱਧਾ ਬੀਬੀ ਕਹਿ ਕਰ ਮੇਰੇ ਮਗਰੀ।
ਨਾ, ਅੱਜ ਕੱਲ ਦੇ ਤਾਂ ਮੰਮੀ ਕਹਿੰਦੇ ਨੇ, ਕੋਈ ਬੀਬੀ ਨਹੀਂ ਕਹਿੰਦੇ ਹੈਗੇ।
ਉਹ ਫਿਰ ਪੜ੍ਹੇ ਲਿਖੇ ਜ਼ਿਆਦੇ ਹੁੰਦੇ ਹੁੰਦੇ ਆ।
ਫਿਰ ਤੁਹਾਡੇ ਰਿਵਾਜ ਹੋਊਗਾ ਬੀਬੀ ਬੂਬੀ ਕਹਿਣ ਦਾ।
ਅੱਛਾ,
ਤੁਸੀਂ ਜਾਣਦੇ, ਤੁਹਾਨੂੰ ਫਿਰ ਤੁਹਾਡੀ ਬੀਬੀ ਮੰਮੀ ਨੇ ਸਿਖਾਇਆ ਨਹੀਂ ਵੀ ਬੀਬੀ ਮੰਮੀ ਕਿਹਾ ਕਰੋ, ਬੀਬੀ ਕਹਿੰਦੇ ਹੋ।
ਸਾਡੀ ਬੀਬੀ ਤਾਂ ਅਨਪੜ੍ਹ ਹੈ, ਫਿਰ ਉਹ ਪੜ੍ਹੀ ਲਿਖੀ ਹੈ ਹੀ ਨਹੀਂ।
ਫਿਰ ਉਹੀ ਤਾਂ ਗੱਲ, ਫਿਰ ਅਨਪੜ੍ਹ ਦੇ ਮਗਰ ਅਨਪੜ੍ਹ ਪੁੱਤ ਨੇ, ਹੁਣ ਕੀ ਕਰੀਏ? ਅਨਪੜ੍ਹਾਂ ਨੂੰ ਬੀਬੀ ਕਹਿ ਸਿਖਾਤਾ ਉਹਨੇ। ਆਈ ਬਾਹਰ ਨਹੀਂ ਵੇਖਿਆ ਤੁਰ ਫਿਰ ਕੇ ਵੀ ਮੰਮੀ ਕਹਿੰਦੇ ਨੇ ਸਾਰੇ ਬੱਚਿਆਂ ਦੀ ਮੰਮੀਆਂ ਨੂੰ।
ਚੱਲ ਚੰਗਾ ਵੀ ਇੰਨਾ ਬਾਹਲਾ ਬਹਿਸ ਨਾ ਕਰ, ਉਹ ਦਿਖਾ ਅੱਗ ਮੱਚ ਵੀ ਤੇਰੀ ਚੁੱਲ੍ਹੇ 'ਚ।
ਹੁਣ ਤੁਸੀਂ ਕਿੱਧਰ ਚੱਲੇ ਹੋ ਪੈਣ ਪੱਚਰ ਕੇ?
ਮੈਂ ਤਾਂ ਕਿੱਧਰ ਆਣਾ ਸੀਗਾ, ਤੂੰ ਦੱਸ ਮੈਨੂੰ ਕੰਮ ਦੱਸ ਕੀ ਕਰਨਾ।
ਆਪਣੇ ਆਟਾ ਮੁੱਕਿਆ ਪਿਆ ਹੈ।
ਫਿਰ ਮੈਂ ਆਟਾ ਪਿਹਾ ਲਿਆਉਣਾ।
ਹਾਂ, ਆਟਾ ਪਿਹਾ ਲਿਓ ਚੱਕੀ ਤੋਂ, ਤੇ ਆ ਦੋ ਦਿਨਾਂ ਦਾ ਹੀ ਆਟਾ, ਦੋ ਡੰਗਾਂ ਦਾ।
ਠੀਕ, ਹਾਂ
ਜੇ ਉਦੋਂ ਪਹਿਲਾਂ ਪਹਿਲਾਂ ਪਿਹਾ ਲਿਓ, ਮੈਂ ਨਹੀਂ ਕਿਸੇ ਦੇ ਆਟਾ ਲੈਣ ਜਾਣਾ। ਜੇ ਮੈਂ ਬੀਬੀ ਨੂੰ ਆਖੂੰਗੀ ਤੇਰੀ ਬੀਬੀ, ਤੁਸੀਂ ਬੀਬੀ ਕਹਿੰਦੇ ਹੋ, ਮੈਂ ਮੰਮੀ ਕਹਿੰਦੀ ਆ, ਉਹ ਮੈਂ ਨਹੀਂ ਉਹਨਾਂ ਨੂੰ ਆਖਣਾ, ਫੇਰ ਉਹ ਰੌਲਾ ਪਾਉਣਗੇ, ਆਖਣਗੇ ਮੈਂ ਨਹੀਂ ਜਾਂਦੀ ਆਟਾ ਲੈਣ। ਮੈਂ ਤਾਂ ਆਪਣੀ ਕਿਸੇ ਦੇ ਜਾਣਾ ਆਟਾ ਲੈਣ।
ਚੱਲ ਚੰਗਾ, ਫਿਰ ਮੈਂ ਆਟਾ ਪਿਹਾ ਕੇ ਲਿਆਉਣਾ, ਠੀਕ ਹੈ।
ਹਾਂ, ਪਿਹਾ ਲਿਓ ਆਟਾ। ਆ ਚਿੱਟੇ ਪਾ ਕੇ ਜਾਉਂਗੇ ਆਟਾ ਪਿਹਾਉਣ, ਦੇਖ ਲਓ ਇਹਨਾਂ ਦੇ ਕੰਮ।
ਚਿੱਟਿਆਂ ਨੂੰ ਕੀ ਹੁੰਦਾ ਯਾਰ, ਪੁਰਾਣੇ ਕੱਪੜੇ ਆ, ਇਹ ਤਾਂ ਆਮ ਹੀ ਪਾਈ ਫਿਰਦੇ ਹੁੰਦੇ ਆ ਮੁੰਡੇ, ਕਿਉਂਕਿ ਨਵੇਂ ਕੱਪੜੇ ਹੁਣ ਫਿਰ ਤਾਂ ਹੁੰਦੇ ਨੇ।
ਹੂੰ
ਨਹੀਂ, ਆਟਾ ਆਟਾ ਵੀ ਚਿੱਟੇ ਹੁੰਦਾ, ਆਟਾ ਕਿਹੜਾ ਹਰਾ ਹੁੰਦਾ।
ਵਧੀਆ ਬਣ ਕੇ ਰਿਹਾ ਕਰ, ਆਈ ਪੋਚਮੀ ਦਾੜੀ ਰੱਖ ਕੇ ਵਧੀਆ ਬਣ ਕੇ ਰਿਹਾ ਕਰ, ਪੜ੍ਹੇ ਲਿਖਿਆ ਵਾਂਗੂ।
ਮੇਰੀ ਗੱਲ ਤਾਂ ਸੁਣ,
ਆਈ ਨਾ ਤੂੰ ਅਨਪੜ੍ਹ ਜਾ ਬਣਿਆ ਕਰ।
ਆਟਾ ਪਿਹਾ ਕੇ ਲਿਆਉਂਗਾ, ਜੇ ਮੇਰੇ ਨਾਲ ਲੱਗ ਵੀ ਗਿਆ ਆਟਾ, ਤੇ ਆਟਾ ਵੀ ਚਿੱਟੀ ਹੁੰਦਾ, ਕੱਪੜੇ ਵੀ ਚਿੱਟੀ ਹੈ।
ਚਲ ਜਾਓ, ਤੁਹਾਡੇ ਨਾਲ ਕੌਣ ਬਹਿਸ ਕਰੇ, ਕੌਣ ਬਹਿਸ ਕਰੇ ਇਹਨਾਂ ਨਾਲ ਅਨਪੜ੍ਹ ਬੁੱਧੂਆਂ ਨਾਲ।
ਚੱਲ ਠੀਕ ਹੈ, ਚੰਗਾ।
ਇਹਦੀ ਮਾਤਾ ਨੇ ਇਹਨੂੰ ਕੁਝ ਵੀ ਨਹੀਂ ਸਿਖਾਇਆ ਵੀ ਮੰਮੀ ਕਿਹਾ ਕਰੋ ਜਾਂ ਜੀ ਕਿਹਾ ਕਰੋ, ਕੁਛ ਤਾਂ ਬੋਲਿਆ ਕਰੋ ਨਾ, ਕੁਛ ਵੀ ਨਹੀਂ ਬੋਲਦੇ ਹੈਗੇ। ਮੈਂ ਤਾਂ ਹੁਣ ਚੁੱਲ੍ਹੇ ਨਾਲ ਮੱਥਾ ਮਾਰਨਾ, ਕਿੱਥੇ ਫਸਾਈਆਂ ਚੁੱਲ੍ਹੇ ਨੇ ਮੱਥਾ ਮਾਰਨਾ ਪਊ ਮੈਨੂੰ ਤਾਂ।
ਕਿਵੇਂ ਆ ਕੁੜੇ?
ਠੀਕ ਹੈ ਚਾਚੀ, ਬਹਿ ਜਾ ਚਾਚੀ।
ਤੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਪੈਰੀਂ ਪੂਰੀ ਹੱਥ ਲਾਉਂਦੀ ਨੀ ਤੂੰ ਹੈਂ?
ਨਾ ਚਾਚੀ ਨਾ, ਪਹਿਲਾਂ ਇਹ ਰਿਵਾਜ ਉਹ ਚੋਚਲੇ ਜੇ ਪਹਿਲਾਂ ਕਰਦੀਆਂ ਸੀ, ਹੁਣ ਨੀ ਕੋਈ ਪੈਰੀਂ ਹੱਥ ਲਾਉਂਦਾ, ਹੁਣ ਤਾਂ ਸਤਿ ਸ੍ਰੀ ਅਕਾਲ ਹੀ ਬੁਲਾਉਂਦੇ ਨੇ।
ਹੁਣ ਤਾਂ ਕਰਦੇ ਨਹੀਂ? ਅੱਛਾ, ਮੈਂ ਤਾਂ ਕੰਮ ਆਈ ਸੀ।
ਹਾਂ, ਕਿਵੇਂ ਚਾਚੀ?
ਮੈਂ ਤਾਂ ਆਟਾ ਲੈਣ ਆਈ ਸੀ।
ਆਟਾ ਤਾਂ ਚਾਚੀ ਉਹ ਚੱਕੀ ਤੇ ਗਿਆ ਹੋਇਆ ਲੈ ਕੇ ਕਣਕ ਪਿਆਉਣ ਆਟਾ, ਤੇ ਆਟਾ ਤਾਂ ਹੈ ਨਹੀਂਗਾ ਹਜੇ ਸਾਡੀ।
ਅੱਛਾ, ਹੈ ਹੀ ਨੀ ਗਾ।
ਨਾ ਮੁੱਕਿਆ ਤੇ ਆਟਾ।
ਤੂੰ ਇੰਨੀ ਰੁੱਖੀ ਹੈ?
ਚਾਚੀ ਫਿਰ ਮੈਂ ਤਾਂ ਆਈ ਆ, ਆਈ ਰੁੱਖੀ ਰੱਖੀ ਤਾਂ ਫਿਰ ਮੈਂ ਆਈ ਆ, ਮੈਂ ਤਾਂ ਫਿਰ ਅਗਲੇ ਮੂੰਹ ਤੇ ਜਵਾਬ ਦੇ ਦਿੰਨੀ ਆ, ਅਗਲੇ ਪਿੱਠ ਪਿੱਛੇ ਨੀ ਮੈਂ ਕਹਿੰਦੀ ਹੁੰਦੀ ਚਾਚੀ।
ਅੱਛਾ, ਫਿਰ ਤੁਹਾਡੀ ਬੁੜੀ ਕੋਲ ਜਾਂਦੀ
ਹਾਂ ਜਾ ਵੜਾ, ਉਹ ਗਾਹਾਂ ਹੀ ਬੈਠੀ ਆ ਬੁੜੀ, ਕਿਹੜਾ ਫਿਰ ਤੈਨੂੰ ਭੜੋਲੇ ਭਰ ਦੂਗੀ ਜਦੋਂ ਆਟਾ ਤੈਨੂੰ ਮੈਂ ਕਹੀ ਦਿੱਤਾ ਹੀ ਮੁੱਕਿਆ ਪਿਆ ਚਾਚੀ।
ਆ। ਅੱਛਾ, ਇੰਨੀ ਰੁੱਖੀ ਬੁੜੀ ਤੂੰ ਐ ਬਾਈ ਬਾਹਲੀ ਰੁੱਖੀ ਆ ਤੂੰ ਤਾਂ ਭੈਣੇ।
ਚੱਲ ਕੋਈ ਨੀ, ਜਾ ਵੜਾ ਭੈਣ ਨੂੰ ਮਿਲ ਲਾ ਆਪਦੀ ਨੂੰ, ਉਹ ਤੈਨੂੰ ਭਰ ਦੂਗੀ ਲਿਫਾਫੇ।
ਪਰ
ਜਾ ਵੜਾ ਭੜੋਲੇ ਭਰ ਦੂਗੀ ਤੈਨੂੰ। ਦੇਖ ਲੈ ਮੈਨੂੰ ਆਈ ਕਹਿੰਦੀ ਆ, ਕਹਿੰਦੀ ਤੂੰ ਤਾਂ ਬਾਹਲੀ ਰੁੱਖੀ ਆ, ਤੇ ਜਾਂ ਫਿਰ ਸਾਡੀ ਬੁੜੀ ਕੋਲ ਜਾ ਵੜਾ, ਤੈਨੂੰ ਬੁੜੀ ਭਰ ਕੇ ਦਊ ਸਾਡੀ ਬਰਤਨ। ਚੰਗਾ।
ਕਿਵੇਂ ਭੈਣੇ?
ਠੀਕ ਹੈ ਭੈਣੇ।
ਹਾਂ,
ਤੂੰ ਕਦੇ ਗੇੜਾ ਹੀ ਨਹੀਂ ਮਾਰਿਆ।
ਗੇੜਾ ਭੈਣੇ ਗਰਮੀ ਬਾਹਲੀ ਹੈਗੀ ਤੇ ਆਏ ਨਹੀਂ ਜਾਂਦਾ ਗਾ।
ਗਰਮੀ ਤਾਂ ਬਾਹਲੀ ਆ।
ਹਾਂ, ਚੱਲ ਮੈਂ ਕਿਹਾ ਜਾ ਆਵਾਂ ਅੱਜ।
ਹਾਂ, ਇਹ ਤਾਂ ਮੰਨੀ। ਅੱਛਾ, ਚੱਲ ਚੰਗਾ ਭੈਣੇ, ਮਿਲ ਗਈ।
ਹਾਂ, ਹੋਰ
ਹਾਂ।
ਤੇਰੀ ਨੂੰਹ ਤਾਂ ਬਾਹਲੀ ਰੁੱਖੀ ਹੈਗੀ।
ਅੱਛਾ, ਕੀ ਕਹਿੰਦੀ?
ਹਾਂ, ਦੂਰੋਂ ਸਤਿ ਸ੍ਰੀ ਅਕਾਲ ਮਾਰਦੀ।
ਹੋਰ ਉਹ ਪੜ੍ਹੀ ਲਿਖੀ ਹੈ ਭੈਣੇ, ਸਤਿ ਸ੍ਰੀ ਅਕਾਲ ਬੁਲਾਉਂਦੀ ਹੈ।
ਹਾਂ, ਪੜ੍ਹੀ ਲਿਖੀ ਕਰਕੇ ਹੀ ਉਹ
ਹਾਂ, ਪੈਰੀਂ ਹੱਥ ਨਹੀਂ ਲਾਉਂਦੀ ਉਹ ਤਾਂ।
ਨਾ ਪੈਰੀਂ ਹੱਥ ਨੀ ਲਾਉਂਦੀ।
ਹਾਂ, ਲਾਉਂਦੀ ਨਹੀਂ, ਮੇਰੇ ਵੀ ਨਹੀਂ ਲਾਉਂਦੀ।
ਅੱਛਾ, ਹਮ, ਫਿਰ ਤਾਂ ਆਪ ਲਾਏ ਇੰਨੀ ਰੁੱਖੀ।
ਹਾਂ, ਉਹ ਕਾਹਨੂੰ ਲਾਉਂਦੀ ਹੈ, ਐ ਕਾਹਨੂੰ ਲਾਉਂਦੀ ਹੈ।
ਹਾਂ,
ਹਾਂ।
ਮੈਂ ਤਾਂ ਕੰਮ ਆਈ ਸੀ
ਹਾਂ ਭੈਣੇ,
ਥੋੜਾ ਜਿਹਾ, ਉਹ ਲੈਣ ਆਈ ਸੀਗੀ, ਆਟਾ ਲੈਣ ਆਈ ਸੀ।
ਆਟਾ ਲੈਣਾ ਸੀ।
ਹਾਂ, ਜਵਾਬ ਦੇਤਾ।
ਅੱਛਾ।
ਮੈਂ ਕਿਹਾ ਮੈਂ ਤਾਂ ਆਪਣੀ ਭੈਣ ਕੋਲ ਜਾਂਦੀ ਆਂਗੀ,
ਅੱਛਾ, ਚੱਲ ਗੱਲਾਂ ਬਾਤਾਂ ਕਰ ਲੈਣੀਆਂ ਭੈਣੇ ਆਪਾਂ।
ਹੋਰ ਗੱਲਾਂ ਬਾਤਾਂ ਕਰ ਲਾਂਗੇ। ਮੈਂ ਕਿਹਾ ਚੱਲ ਹਾਂ ਨਾ ਦੇ, ਮੈਂ ਕਿਹਾ ਚੰਗਾ, ਤੂੰ ਤਾਂ ਰੁੱਖੀ ਹੈਗੀ।
ਹਾਂ ਹਾਂ ਹਾਂ, ਉਹ ਭੈਣੇ ਅੱਗੇ ਜ਼ਮਾਨਾ ਹੋਰ ਸੀ, ਹੁਣ ਹੋਰ ਹੈ। ਹੁਣ ਆਪਾਂ ਤਾਂ ਪੈਰੀ ਹੱਥ ਲਾਉਂਦੀਆਂ, ਹੁਣ ਲਾਉਂਦੀਆਂ ਨਹੀਂ ਕੋਈ ਵੀ ਲਾਉਂਦੀ।
ਹੋਰ ਹਾਂ, ਲਾਉਂਦੀਆਂ ਲਾਉਂਦੀਆਂ ਨੀ ਹੁਣ। ਠੀਕ ਆ, ਹਾਂ ਲਾਉਂਦੀਆਂ ਨੀ।
ਹਾਂ, ਤੇ ਤੂੰ ਠੀਕ ਰਹਿੰਦੀ ਆ ਤੂੰ ਭੈਣੇ?
ਹਾਂ ਠੀਕ ਆ, ਮੈਂ ਤਾਂ ਵਧੀਆ ਠੀਕ ਸੀ ਤਾਂ ਆ ਗਏ।
ਠੀਕ ਹੈ। ਹਾਂ, ਉਹੀ ਗੱਲ ਹੈ।
ਹਾਂ,
ਹਾਂ, ਤੇ
ਹੋਰ ਤੂੰ ਤਾਂ ਠੀਕ ਰਹਿੰਦੀ ਆ?
ਹਾਂ, ਠੀਕ ਹੈ ਭੈਣੇ।
ਚੱਲ ਚੰਗਾ।
ਹਾਂ,
ਤੂੰ ਤੁਹਾਡੀ ਬਹੂ ਅਹ, ਪੇਕੇ ਨੂੰ ਕੁਛ ਕਹਿੰਦੇ ਉਹਨੂੰ?
ਪੇਕੇ ਨੂੰ ਭੈਣੇ ਕਹਿੰਦੇ ਆ ਅਸੀਂ ਤਾਂ ਖਬਰ ਇਹਨੂੰ ਕਹਿੰਦੇ ਨੇ ਕਿ ਨਾ, ਇਹ ਪੇਕਿਆਂ ਦੇ ਵੀ ਨੀ ਆਖੇ ਲੱਗਦੀ।
ਹੈਂ,
ਭਰਾ ਭਰਜਾਈ ਨੂੰ ਵੀ ਭੱਜ ਭੱਜ ਪੈਂਦੀ ਹੈ ਜੇ ਕਹਿੰਦੇ ਨਾ, ਫਿਰ ਉਹ ਚੁੱਪ ਕਰ ਜਾਂਦੇ ਨੇ ਡਰਦੇ।
ਬਾਹਲੀ ਭੈੜੀ ਹੈ, ਹਾਂ। ਅੱਛਾ, ਠੀਕ ਆ।
ਇਹਦਾ ਸੁਭਾਅ ਹੀ ਬਣਿਆ, ਫੋਨ ਲਈ ਬੈਠੀ ਰਹਿੰਦੀ ਆ ਸਾਰਾ ਦਿਨ, ਮੰਨਦੀ ਨੀ ਭੈਣੇ।
ਹੁਣ ਤਾਂ ਭੈਣੇ ਇਹੀ ਕੁਛ ਚੱਲਦਾ ਹੈਗਾ,
ਹਾਂ, ਮੁੰਡਾ ਵੀ ਸਾਡਾ ਹੁਣ ਕੁਛ ਕਹਿੰਦਾ ਨੀ।
ਉਹਨੂੰ ਆਖਣਾ ਚਾਹੀਦਾ ਮਾੜਾ ਮੋਟਾ।
ਹਾਂ, ਉਹ ਕਹਿੰਦਾ ਨੀ, ਉਹ ਤਾਂ ਆਪ ਵੀ ਫਿਰ ਪੇਕੀ ਨਾ ਬਹਿ ਜੇ ਵਿਚਰ ਕੇ।
ਹਾਂ ਹਾਂ, ਇਹ ਵੀ ਗੱਲ ਠੀਕ ਹੈ।
ਹਾਂ।
ਉਹ ਵੀ ਚਾਰ ਚੁਫੇਰਾ ਦੇਖਣਾ ਪੈਂਦਾ ਆਪਾਂ ਨੂੰ।
ਹਾਂ ਹਾਂ, ਹੁਣ ਜ਼ਮਾਨਾ ਹੋਰ ਹੈ ਭੈਣੇ, ਪਹਿਲਾਂ ਹੋਰ ਸੀ।
ਹੂੰ, ਹੋਰ ਹੈ। ਹਾਂ,
ਹਾਂ, ਤੇ ਹਾਂ, ਕਿਹਾ ਤੇ ਮਾਂ ਪਿਓ ਨੂੰ ਵੀ ਕਹਿੰਦੇ ਆ, ਭਰਾ ਭਰਜਾਈ ਨੂੰ ਵੀ।
ਗਲਤ ਹੈ ਗੱਲ ਇਹ। ਹਾਂ, ਅੱਛਾ।
ਪਤਾ ਨੀ ਕਹਿੰਦੇ ਨੇ, ਪਤਾ ਨਾ ਕਹਿ ਦਿੰਦੇ ਨੇ, ਅਸੀਂ ਤਾਂ ਕਹਿੰਦੇ ਆ, ਪਤਾ ਨੀ ਇਹ ਨੀ ਆਖੇ ਲੱਗਦੀ।
ਇਹੀ ਨੀ ਆਖੇ ਲੱਗਦੀ ਹੋਣੀ।
ਹਾਂ, ਲੱਗਦੀ ਨੀ ਹੋਣੀ।
ਲੱਗਦੀ ਨੀ, ਭੈੜੀ ਹੈ।
ਹਾਂ ਹਾਂ, ਫੋਨ ਲਈ ਬੈਠੀ ਰਹਿੰਦੀ ਆ ਸਾਰਾ ਦਿਨ।
ਹਾਂ, ਸਾਰਾ ਦਿਨ ਫੋਨ ਲਈ ਬੈਠੀ ਰਹਿੰਦੀ ਹੈ।
ਹਾਂ, ਬਸ ਵੀ ਮੈਂ ਪੜ੍ਹੀ ਲਿਖੀ ਆ, ਵੀ ਬੁੜੀ ਤਾਂ ਅਨਪੜ੍ਹ ਹੈ।
ਹਮ, ਪੜ੍ਹੀ ਲਿਖੀ ਆ, ਅਨਪੜ੍ਹ ਹੈ।
ਹਾਂ, ਹੁਣ ਜੋ ਹੋਰ ਪਸੰਦ ਨਹੀਂ ਹੁਣ ਭੈਣੇ।
ਆਪਣੀਆਂ ਗੱਲਾਂ ਤਾਂ ਹੈ ਹੀ ਨਹੀਂ ਪਹਿਲਾਂ ਵਾਲੀਆਂ, ਹੁਣ ਤਾਂ ਪਸੰਦ ਨਹੀਂ।
ਹਾਂ, ਉਹੀ ਤਾਂ ਗੱਲ ਹੈ।
ਹਾਂ,
ਆਪਣੀਆਂ ਗੱਲਾਂ ਤਾਂ, ਪੁਰਾਣੀਆਂ ਗੱਲਾਂ ਨੂੰ ਕੌਣ ਪੁੱਛਦਾ ਹੁਣ।
ਕੌਣ ਪੁੱਛਦਾ ਹੈਗਾ।
ਹਾਂ, ਹੁਣ ਹੁਣ ਪੜ੍ਹ ਲਿਖ ਗਈਆਂ, ਚਾਰ ਅੱਖਰ ਭਾਈ ਉਹਦਾ ਮਾਣ ਹੈ।
ਹਾਂ, ਉਹਦਾ ਗੁਮਾਨ ਕਰਦੀਆਂ ਨਾ।
ਹੋਰ ਹੋਰ ਉਹੀ ਤਾਂ ਹੈ।
ਹਾਂ, ਗੁਮਾਨ ਕਰਦੀਆਂ ਨਾ।
ਉਹ ਫਿਰ ਸਤਿ ਸ੍ਰੀ ਅਕਾਲ ਹੀ ਸਿੱਖੀਆਂ ਮੱਥਾ।
ਸਿੱਖ ਆਪ ਚਿੱਠ ਹਾਂ, ਚਿੱਠੀਆਂ ਪਾਉਂਦੇ ਭੈਣੇ, ਉਡੀਕੀ ਜਾਂਦੇ ਬੈਠੇ।
ਆਪਣੇ ਵੇਲੇ ਤਾਂ ਚਿੱਠੀਆਂ ਹੀ ਪਾਉਂਦੇ ਦੇਖ ਹੈਂ, ਚਿੱਠੀ ਉਡੀਕੀ ਜਾਂਦੇ। ਹਾਂ, ਆਊ ਤਾਂ ਉਹ ਵੀ ਪਿੰਡ 'ਚ ਡਾਕ ਨਾ ਹੁੰਦੀ।
ਹਾਂ, ਆਊ ਤਾਂ ਡਾਕ ਨਾ ਹੁੰਦੀ।
ਹਾਂ, ਝਾਕੀ ਜਾਂਦੇ, ਉਹੀ ਤਾਂ ਗੱਲ ਆ।
ਹਾਂ, ਝਾਕੀ ਜਾਂਦੀਆਂ ਬੈਠੀਆਂ।
ਹੁਣ ਤਾਂ ਹਾਂ, ਆਊਗਾ।
ਹਾਂ, ਵੀ ਕੋਈ ਸੁਨੇਹਾ ਲੈ ਕੇ ਆਊਗਾ। ਹਾਂ, ਅੱਗੇ ਤਾਂ ਇਹੋ ਜਿਹਾ ਜ਼ਮਾਨਾ ਸੀ।
ਪਿੰਡ 'ਚ ਰਿਸ਼ਤੇਦਾਰੀ ਹੁੰਦੀ, ਉਹਨਾਂ ਦੇ ਘਰੇ ਜਾਂਦੇ ਪੁੱਛਣ, ਤੁਹਾਡਾ ਨੀ ਕੋਈ ਆਇਆ ਗਿਆ।
ਹੂੰ, ਜਾਂਦੇ ਆਇਆਗਾ।
ਉਹ ਗੱਲਾਂ ਉਦੋਂ ਰਹਿ ਗਈਆਂ ਭੈਣੇ।
ਹਾਂ, ਇਹ ਤਾਂ ਗੱਲ ਠੀਕ ਹੈ ਭੈਣੇ।
ਹਾਂ,
ਹੁਣ ਤਾਂ ਹੋਰ ਹੀ ਜ਼ਮਾਨਾ ਹੋ ਗਿਆ।
ਹੋਰ ਹੋਰ ਉਹੀ ਤਾਂ ਗੱਲ ਹੈ।
ਹਾਂ, ਹੁਣ ਤਾਂ ਕਲਯੁੱਗ ਆ ਗਿਆ।
ਹਾਂ, ਉਹ ਮਖੌਲ ਕਰ ਮੱਸਦੇ ਨੇ ਆਪਣੀ ਗੱਲ ਨੂੰ ਤਾਂ।
ਹਾਂ, ਮਖੌਲ ਤਾਂ ਮੱਥ ਦੇਣਗੇ, ਅਗਲੀ ਗੱਲ ਤਾਂ ਇੱਕ ਵੀ ਨਹੀਂ ਰਹੀ।
ਹੂੰ, ਉਹੀ ਤਾਂ ਗੱਲ ਹੈ, ਕਿੱਥੋਂ ਰਹੀ ਹੈ, ਪੜ੍ਹ ਲਿਖ ਗਏ ਜਵਾਕ,
ਹਾਂ। ਹੂੰ।
ਸੰਗ ਲੱਗ ਗਏ।
ਹਾਂ, ਅੱਗੇ ਚੱਕੀਆਂ ਪੀਂਹਦੀਆਂ।
ਹਾਂ ਹਾਂ, ਉਹੀ ਤਾਂ ਗੱਲ ਹੈ।
ਹੈਂ, ਤੇ ਦੇਸ਼ ਦਾ ਕੰਮ ਕਰਦੀਆਂ ਆਪਾਂ, ਚੱਕੀਆਂ ਦਾਲ ਦਲੀਆ ਕਰਦੀਆਂ ਸਾਰਾ ਕੁਛ।
ਹਾਂ, ਦਾਲ ਦਲੀਆ। ਹਾਂ, ਉਹੀ ਤਾਂ ਗੱਲ ਹੈ।
ਤੇ ਹੁਣ ਤਾਂ ਕੋਈ ਸਿਆਣਦੀ ਨੀ ਗੀ।
ਉਹੀ ਤਾਂ, ਚੱਕੀਆਂ ਸਿੱਟੀਆਂ ਪਈਆਂ ਨੇ ਹੁਣ।
ਹੂੰ, ਸਿੱਟੀਆਂ ਪਈਆਂ, ਲੁਕੋ ਕੇ ਸਿੱਟੀਆਂ ਪਈਆਂ ਨੀਆਂ।
ਹਾਂ, ਸਾਡੇ ਤਾਂ ਵਧੀਆ ਇਹ ਆ, ਜਦੋਂ ਕਰਦੀ ਨੀ ਕੁਛ।
ਅੱਛਾ। ਹਾਂ, ਤੂੰ ਆਖਿਆ ਕਰ, ਫਿਰ ਆਪੇ ਕਰਿਆ ਕਰੂਗੀ।
ਹੁਣ ਮੈਂ ਆਪ ਚ ਭੈਣ ਬਾਹਾਂ ਚ ਜਾਨ, ਬਾਹਾਂ ਚ ਜਾਨ ਨੀ ਆਪਦੇ। ਹਾਂ, ਉਹੀ ਉਹ ਕਰਦੀ ਨੀ, ਨਵੀਂ ਨਰੋਈ ਹੈ, ਕਿਉਂ ਕਰਦੀ ਹੈ।
ਹੂੰ, ਕਰਦੀ ਨੀ। ਆ ਕਰ, ਫਿਰ ਲਿੱਸੀ ਹੋ ਜਾਏਗੀ।
ਹਾਂ, ਉਹੀ ਤਾਂ ਹੈ।
ਆਖ ਐਡੀ ਡਾਢੀ ਮੋਟੀ ਹੈਗੀ।
ਕਹਿੰਦੀ ਮੈਂ ਜਾਣਦੀ ਨੀ ਚੱਕੀ ਫੇਰਨ।
ਜਾਣਦੀ ਨੀ, ਅਸੀਂ ਸਿਖਾ ਦਿਆਂਗੇ।
ਹੂੰ, ਹਾਂ, ਜਾਣਦੀਆਂ ਨੀ ਹੁਣ ਭੈਣੇ, ਸਰ ਜਾਂਦਾ ਨਾਲੇ।
ਐ ਕਹਿੰਦੀ ਵੀ ਅਸੀਂ ਸਿਖਾ ਦਿਆਂਗੇ। ਹਾਂ, ਜਾਣਦੀਆਂ ਨੀ, ਸਰ ਜਾਂਦਾ ਹੈ।
ਹੂੰ,
ਹਾਂ, ਬੋਕਰ ਮਾਰਨ ਜਾਣਦੀਆਂ ਇੱਕ।
ਝਾੜੂ ਝਾੜੂ ਪੋਚਾ ਜਾਣਦੀਆਂ ਨੇ।
ਹਾਂ, ਬਸ ਝਾੜੂ। ਥੋੜੀ ਚੱਕੀ ਚੱਲਦੀ ਹੈ ਭੈਣੇ?
ਚੱਲਦੀ ਹੈ ਭੈਣੇ ਵਧੀਆ।
ਅੱਛਾ, ਫਿਰ ਮੈਂ ਵੀ ਤੇ ਕੱਚੀ ਭੁੰਨੀ ਕਣਕ ਦਾ ਦਲੀਆ ਲਿਆਉਂਗੀ ਤੇ ਉਹ ਦਲ ਕੇ ਲਿਜਾਉਂਗੀ।
ਲੈ ਜੀ ਭੈਣੇ, ਲੈ ਜੀ।
ਹਾਂ, ਲੈ ਕੇ ਆਉਂਗੀ। ਚੰਗਾ।
ਚੰਗਾ, ਲੈ ਤੇਰੇ ਬਹਾਨੇ ਨਾਲ ਥੋੜਾ ਜਿਹਾ ਮੈਂ ਦਲ ਲੂੰਗੀ।
ਆਹੋ। ਹਾਂ, ਚੰਗਾ ਭੈਣੇ, ਐਂ ਕਰ ਲਈ।
ਹਾਂ, ਕਦੇ ਖਾਧੇ ਹੀ ਨੀ, ਦਲੀਏ ਹੀ ਨੀ ਭੁੱਲ ਗਏ।
ਖਾਧਾ ਹੀ ਨਹੀਂ। ਹਾਂ, ਅੱਗੇ ਤਾਂ ਬਥੇਰਾ ਦਲਦੀਆਂ ਸੀਗੀਆਂ।
ਹਾਂ, ਹੁਣ ਆਦੀਆਂ ਬਾਹਾਂ 'ਚ ਤਾਕਤ ਨਹੀਂ ਓਨੀ।
ਤਾਕਤ ਨਹੀਂ, ਆਪਾਂ ਤਾਂ ਬਥੇਰਾ ਕਰ ਲੈਂਦੀਆਂ ਸੀ ਦਲੀਆ ਦਲੀਆ ਦਲੀਆ।
ਹਾਂ, ਉਹੀ ਤਾਂ ਉਹੀ ਤਾਂ ਹੈ, ਵਾਧੂ ਦਲੀਏ ਦਲਦੀਆਂ, ਬੇਸਣ ਪੀਹ ਲੈਂਦੀਆਂ ਘਰੇ।
ਹਾਂ, ਚੰਗਾ। ਹਾਂ, ਚੰਗਾ ਭੈਣੇ, ਜਾਨੀ ਆ ਮੈਂ ਤਾਂ।
ਚੰਗਾ ਭੈਣੇ, ਚੰਗਾ ਭੈਣੇ।
ਆ ਆਉਂਦਾ, ਉਧਰੋਂ ਚਾਚੀ ਬੈਠੀ ਆ। ਖੜ ਖੜ, ਮੇਰੀ ਗੱਲ ਸੁਣ।
ਹਾਂ, ਲੈ ਹੁਣ ਪਿਆਰ ਆ।
ਆਟਾ ਤਾਂ ਪਿਆ ਲਿਆ ਆ, ਉਹ ਚਾਚੀ ਆਈ ਬੈਠੀ ਆ ਗਵਾਂਢੀਆਂ ਦੀ, ਆਟਾ ਲੈਣ ਆਈ ਸੀ।
ਹਾਂ ਹਾਂ, ਤੇ ਫੇਰ ਲੈ ਜਾਣ ਦੇ ਸਿਰ ਆਟੀ ਐ,
ਹੱਦ ਆ ਤੇਰੀ, ਮੈਂ ਤੈਨੂੰ ਜਵਾਬ ਦੇ ਬੈਠੀ ਪਹਿਲਾਂ ਵੀ ਮੈਂ ਆਟਾ ਸਾਡੇ ਹੈ ਨਹੀਂ ਚਾਚੀ, ਅਸੀਂ ਪਿਆਉਣਾ ਦਿੱਤਾ ਹੋਇਆ ਚੱਕੀ ਤੇ, ਕੀ ਪਤਾ ਕਦੋਂ ਪੀਣਗੇ।
ਤੇ ਫਿਰ ਉਹਨੂੰ ਦਿਸੂ ਨਹੀਂ ਹੁਣ ਵਿਆਹ ਦੇ ਗੱਟਾ ਤੇ ਲਈ ਆਉਂਦੇ।
ਬੇ ਦਿਸੂਗਾ ਨਾ, ਸਕੀਮ ਤਾਂ ਤੈਨੂੰ ਮੈਂ ਦੱਸ ਦਿੰਨੀ ਐ।
ਹਾਂ ਹਾਂ ਦੱਸ।
ਤੂੰ ਇਹ ਕਹਿ ਦੀ ਵੀ ਮੈਂ ਚਾਚੀ ਮੈਂ ਤਾਂ ਫੀਡ ਲਿਆਇਆ ਚੱਕ ਕੇ, ਕਿਸ ਤੋਂ ਮੰਗਾਈ ਸੀ ਉਹਨਾਂ ਦੇ ਘਰੋਂ ਚੱਕ ਕੇ ਲਿਆਇਆ, ਕੋਈ ਗਿਆ ਸੀ ਮੰਡੀ, ਉਹਨਾਂ ਦਾ ਫੀਡ ਲਿਆਇਆ ਗੱਟਾ ਚੱਕ ਕੇ।
ਚੱਲ ਮੈਂ ਤਾਂ ਕਹਿ ਦੂੰਗਾ।
ਸਕੀਮ ਤਾਂ ਤੈਨੂੰ ਜੇ ਉਹਨੇ ਕਿਹਾ ਮੂੰਹ ਬੰਨਿਆ ਕੀ ਆ, ਬੋਲ ਪਏ ਕਹ ਚਾਚੀ ਉਹਨਾਂ ਨੇ ਫੀਡ ਕੱਢ ਕੇ ਵੇਖੀ ਪਸ਼ੂਆਂ ਨੂੰ ਪਾ ਕੇ ਥੋੜੀ ਜਿਹੀ, ਫਿਰ ਮੈਂ ਮੂੰਹ ਬੰਨ ਲਿਆ ਗੱਟੇ ਦਾ।
ਚੱਲ ਠੀਕ ਹੈ, ਮੈਂ ਤਾਂ ਕਹਿ ਦੂੰਗਾ, ਪਰ ਮੈਂ ਮੇਥੋਂ ਗੱਪ ਮਰਵਾਉਣਾ ਤਾਂ ਮਰਵਾ ਲਈ।
ਹਾਂ ਆ ਸਕੀਮ ਮੇਰੀ ਸਕੀਮ ਨਾਲ ਚੱਲਿਆ ਕਰ ਤੂੰ।
ਚੱਲ ਠੀਕ ਹੈ, ਗੱਪ ਮਰਾਉਣਾ ਤੂੰ ਤਾਂ
ਹਾਂ ਤੈਨੂੰ ਪਤਾ ਨਹੀਂ ਵਾਸਤਾ ਨਹੀਂ, ਇੰਨਾ ਕੁ ਗੱਪ ਮਾਰਨਾ ਫਾਹਾ ਪੈਂਦਾ, ਗੱਪ ਮਾਰਦੀ ਇੰਨਾ ਕੁ ਕੁਛ ਨਹੀਂ ਹੁੰਦਾ।
ਨਾ। ਮੇਰੀ ਗੱਲ ਸੁਣ, ਜੇ ਮੌਕੇ ਤੇ ਚੱਕੀ ਖਰਾਬ ਹੁੰਦੀ ਤੇ ਗਵਾਂਢੀਆਂ ਨੂੰ ਲੋੜ ਪੈਂਦੀ ਆਟੇ ਦੀ, ਤੇ ਫਿਰ ਚਾਚੀ ਕਿਉਂ ਲਿਆਉਣਾ ਪੈਂਦਾ ਫਿਰ?
ਉਹ ਆਪਣੇ ਵਾਰੀ ਦੇਖਾਂਗੇ ਜਦੋਂ ਚੱਕੀ ਖਰਾਬ ਹੋਊ। ਤੂੰ ਯਾਰ ਕਿਹੜਾ ਗੱਪ ਮਾਰਦੀ ਚਾਚੀ ਨੂੰ, ਮੈਂ ਜਦੋਂ ਕਹਿ ਬੈਠੀ ਚਾਚੀ ਨੂੰ।
ਬਾਹਲੀ ਬਾਹਲੀ ਕੰਜੂਸ ਨਹੀਂ ਆ ਪਾਲੀ।
ਹੁਣ ਕੰਜੂਸ ਤਾਂ ਤੁਸੀਂ ਵੀ ਆ ਸਾਰਾ ਟੱਬਰ, ਮੈਂ ਤਾਂ ਕੀ, ਮੈਂ ਤਾਂ ਤੁਹਾਡੇ ਚ ਆ ਕੇ ਰਲ ਕੇ ਕੰਜੂਸ ਕੰਜੂਸ ਬਣ ਗਈ।
ਚੱਲ ਠੀਕ ਹੈ, ਚੰਗਾ।
ਚੱਲ ਮੈਂ ਛਟੀਆਂ ਲੈ ਜਾ।
ਉਹ ਆਉਂਦਾ ਜੱਗਾ, ਮੈਨੂੰ ਲੱਗਦਾ ਆਟਾ ਹੀ ਲਈ ਆਉਂਦਾ ਹੈਗਾ। ਜੱਗੇ ਆਟਾ ਲਿਆ
ਇਹਦਾ ਮੈਂ ਤਾਂ ਫੀਡ ਲਿਆਇਆ ਚਾਚੀ,
ਤੂੰ? ਕ- ਜੇ ਫੀਲਡ ਲਿਆ ਤਾਂ ਗੱਟੇ ਦਾ ਮੂੰਹ ਕਿਵੇਂ ਖੁੱਲਾ ਹੈਗਾ?
ਇਹਦਾ ਨਾ ਫੀਡ ਲਿਆ ਉਹਨਾਂ ਨੇ, ਇਹਦੇ ਚੋਂ ਕੱਢ ਕੇ ਦੇਖੀ ਸੀਗੀ ਤੇ ਤਾਂ ਕਰਕੇ ਉਹ ਖੁੱਲਾ ਇਹਦਾ ਮੂੰਹ।
ਅੱਛਾ ਹਾਂ, ਚੱਲ ਮੈਂ ਤਾਂ ਕਿਸੇ ਹੋਰ ਪੁੱਛ ਲੈਣੀ ਆ ਫਿਰ।
ਪਾਲੀ ਲਿਆ ਪਾਣੀ,
ਲਿਆਉਣੀ ਹੈ ਪਾਣੀ, ਆ ਗਈ ਜੀ।
ਬਾਹਲੀ ਗਰਮੀ ਐ, ਚੱਕੀ ਦੀ ਬਾਹਲੀ ਭੀੜ ਸੀ,
ਆ ਲਓ ਜੀ ਪਾਣੀ, ਗਰਮੀ ਹੈ ਹੀ ਵਾਲੀ।
ਬਾਹਲੀ ਭੀੜ ਸੀ ਚੱਕੀ ਦਾ, ਮਸਾਂ ਗੱਟਾ ਲਿਆ ਕਢਾ ਕੇ ਮੈਂ ਤਾਂ।
ਅੱਛਾ ਆਟਾ ਤੁਸੀਂ ਪਿਆ ਲਏ। ਸਾਨੂੰ ਚਾਚੀ ਟੱਕਰੀ ਸੀ ਰਾਹ 'ਚ ਖੜੀ, ਕੀ ਕਹੀ ਜਾਂਦੀ ਸਾਨੂੰ?
ਉਹ ਬਸ ਜਿਹੜਾ ਤੂੰ ਕਿਹਾ ਸੀ ਮੈਂ ਉਹੀ ਡਾਇਲੌਗ ਮਾਰਿਆ ਉਹਦੇ ਕੋਲੇ, ਉਹ ਚੱਲ ਚੱਲ ਗਿਆ।
ਕੀ ਕਹਿੰਦੀ? ਆਟਾ ਹੀ ਆ ਕਹਿੰਦੀ।
ਉਹ ਯਾਰ ਮੈਨੂੰ ਤਾਂ ਐ ਲੱਗਦਾ ਨਹੀਂ ਵੀ ਹੁਣ ਇਹ ਚਾਚੀ ਯਾਰ ਵੀ ਇਹਨਾਂ ਦੇ ਹੁਣ ਐਡਾ ਪਰਿਵਾਰ ਹੈਗਾ, ਹੁਣ ਆਟਾ ਇਹਨਾਂ ਨੇ ਕੀ ਆਟਾ ਕਰਾਉਣਾ ਇਹਨਾਂ ਨੇ?
ਹਾਂ ਨਾਲੇ ਘਰੋਂ ਸਰਦੇ ਵਰਦੇ ਨੀ ਵਧੀਆ, ਸੌਖੇ ਨੀ, ਤੇ ਇਹਨਾਂ ਨੇ ਆਟਾ ਕਿੱਥੋਂ ਮੁੱਕ ਗਿਆ?
ਹਾਂ ਹੋਰ ਯਾਰ
ਮੈਨੂੰ ਚਾਚੀ ਤਾਂ ਉਹੀ ਹੋ ਰਹੀ ਆ ਨਾ ਮੈਨੂੰ ਲੱਗਦਾ।
ਨਹੀਂ, ਆਟਾ ਤਾਂ ਯਾਰ ਕਈ ਵਾਰ ਮੁੱਕ ਜਾਂਦਾ ਹੁੰਦਾ, ਫਿਰ ਫਿਰ ਉਹ ਆਪ ਆਉਂਦੀਆਂ।
ਉਹ ਭੈਣ ਤਾਂ ਏਡੀ ਹੁਸ਼ਿਆਰ ਹੈਗੀ, ਉਹ ਤਾਂ ਆਟਾ ਉਟਾ ਪਿਆ ਕੇ ਰੱਖਦੀ ਹੋਊਗੀ।
ਹਾਂ ਨਹੀਂ, ਮੁੱਕ ਤਾਂ ਕਈ ਵਾਰ ਜਾਂਦਾ ਹੁੰਦਾ, ਕੋਈ ਕਈ ਵਾਰ ਦਿਮਾਗ ਚੋਂ ਗੱਲ ਨਿਕਲ ਜਾਂਦੀ ਆ, ਕੋਈ ਟਾਈਮ ਨਹੀਂ ਲੱਗਦਾ ਬੰਦੇ ਨੂੰ ਭਿਆਉਣ ਦਾ, ਪਰ ਇੰਨਾ ਹੈਗਾ ਫਿਰ ਉਹ ਆਪ ਆਉਂਦੀ।
ਹਾਂ ਹਾਂ ਪਾਉਂਦੀ।
ਉਹ ਯਾਰ ਉਹੀ ਬਸ ਅੱਜ ਕੱਲ੍ਹ ਨਾ ਬੁੜੀਆਂ ਕੋਲੇ ਬੁੜੀਆਂ ਆਉਂਦੀਆਂ, ਤੈਨੂੰ ਪਤਾ ਹੀ ਹੈ।
ਹਾਂ ਚੁਗਲੀਆਂ ਕਰਦੀਆਂ ਤੇਰੀ ਮੇਰੀ ਦੀਆਂ, ਬਸ ਆਹੀ ਚੁਗਲੀਆਂ ਕਰਨ ਆਉਂਦੀਆਂ ਨੇ, ਬੁੜੀਆਂ ਬੁੜੀਆਂ ਕਰੀ ਜਾਂਦੀਆਂ ਬੈਠ।
ਹਾਂ ਹਾਂ ਬਸ ਐ ਵੀ ਆ ਵੀ ਆ ਗੋਲਾ ਬਣਿਆ ਹੁੰਦਾ ਮਾੜਾ ਠੰਡਾ ਕਰਨ ਆਉਂਦੀਆਂ।
ਹਾਂ ਗੋਲਾ ਬਣਿਆ ਸੀ, ਪੜਾਸ ਕੱਢ ਗਈ ਆ ਕੇ।
ਹਾਂ
ਹਾਂ ਉਹ ਕੁੜੀ ਕਿਵੇਂ ਤੁਰੀ ਆਉਂਦੀ ਆ ਉਹਨਾਂ ਦੀ, ਇਹਨਾਂ ਦੀ ਚਾਚੀ ਕੀ ਪੋਤੀ ਚਾਚੀ ਦੀ ਉਹ ਆਉਂਦੀ ਆ ਤੁਰੀ।
ਕਿੰਨਾ ਦੀ ਚਾ ਪੁੱਛ ਫਿਰ ਚੰਗਾ ਉਹਨੂੰ।
ਹਾਂ ਪੁੱਛਦੀ ਆ ਮੈਂ ਕਿਵੇਂ ਆਉਂਦੀ ਆ। ਜਨਮਜੋਤ ਗਾਹਾਂ ਆ ਜਾ ਪੁੱਤ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ। ਆ ਜਾ ਪੁੱਤ ਗਾਹਾਂ ਆ ਜਾ।
ਮੇਰੀ ਦਾਦੀ ਨਹੀਂ ਆਈ ਇੱਧਰ?
ਆਈ ਸੀ ਪੁੱਤ, ਦੋ ਢਾਈ ਘੰਟੇ ਹੋ ਗਏ, ਉਦੋਂ ਪਹਿਲਾਂ ਆਈ ਸੀ ਤੇ ਮੇਰੇ ਨਾਲ ਤਾਂ ਮੈਂ ਤਾਂ ਬਾਹਰ ਚ ਬੈਠੀ ਸੀ, ਉਹ ਤੇ ਗੇਟ ਕੋਲੇ ਫੋਨ ਜਾਂ ਸੁਣਨ ਲੱਗ ਗਈ, ਇੱਧਰ ਜਵਾਕ ਰੌਲਾ ਪਾਉਂਦੇ ਸੀ ਤੇ ਮੈਨੂੰ ਕਹਿੰਦੀ ਬਾਬਾ ਖੈਬੜੀ ਜੀ ਮੇਰੇ ਨਾਲ ਜਿਵੇਂ ਲੜ ਲੁੜ ਕੇ ਘਰੇ ਲੜ ਲੁੜ ਕੇ ਤਾਂ ਨਹੀਂ ਆਈ ਸੀ ਕਿਤੇ?
ਨਾ ਨਾ ਮਾਸੀ, ਗਰਮੀ ਕਰਕੇ ਦਿਮਾਗ ਹਿੱਲਿਆ ਪਿਆ ਉਹਦਾ ਤਾਂ, ਮੈਂਟਲ ਹੋ ਰਹੀ ਆ, ਉਹ ਵੀ ਫਿਰਦੀ ਰਹਿੰਦੀ ਆ ਸਾਰਾ ਦਿਨ ਬਾਹਰ।
ਫੇਰ ਇੰਨਾ ਦਿਮਾਗ ਚੱਕਿਆ, ਮੈਨੂੰ ਕਹਿੰਦੀ ਕਿ ਤੂੰ ਮੇਰੇ ਪੈਰੀਂ ਹੱਥ ਨਹੀਂ ਲਾਉਂਦੀ। ਮੈਂ ਸਤਿ ਸ੍ਰੀ ਅਕਾਲ ਬੁਲਾਤੀ ਵਧੀਆ। ਮੈਂ ਕਿਹਾ ਮੈਂ ਚਾਚੀ ਪਹਿਲਾਂ ਲਾਉਂਦੇ ਲੂੰਦੇ ਸੀ ਪੈਰੀਂ ਹੱਥ, ਹੁਣ ਕੌਣ ਲਾਉਂਦਾ? ਮੈਂ ਕਿਹਾ ਮੈਂ ਤਾਂ ਸਤਿ ਸ੍ਰੀ ਅਕਾਲ ਬੁਲਾਈ ਵਧੀਆ ਤੇ ਇੱਜ਼ਤ ਮਾਣ ਨਾਲ ਬੁਲਾਈ, ਉਹ ਤਾਂ ਮੈਨੂੰ ਉੱਡ ਕੇ ਪੈ ਗਈ। ਮੈਨੂੰ ਕਹਿੰਦੀ ਸਾਡੀ ਬੁੜੀ ਕਿੱਥੇ ਆ? ਬੁੜੀ ਉਹ ਦੱਸੇ ਨਾਲ ਭੈਣ ਨਾ ਭੂਣ ਵੀ ਆਈ ਦੱਸੇ ਮੇਰੀ ਭੈਣ ਕਿੱਥੇ ਆ। ਕਹਿੰਦੀ ਬੁੜੀ ਕਿੱਥੇ ਤੁਹਾਡੀ? ਮੈਂ ਤਾਂ ਕਹੀ ਤਾਂ ਮੈਂ ਗਾਂਹ ਬੈਠੀ ਆ ਗਈ। ਬੀਬੀ ਨੂੰ ਕਹਿੰਦੀ ਮੈਂ ਤਾਂ ਆਟਾ ਲੈਣ ਆਈ ਆ, ਸਾਡੀ ਮੰਮੀ ਨੂੰ ਕਹਿੰਦੀ।
ਆਟਾ ਤਾਂ ਸਾਡੇ ਵਾਧੂ ਪਿਆ, ਜੇ ਉਹ ਲਿਆਉਣ ਆਉਂਦੀ ਵੀ ਮੇਰੀ ਮੰਮੀ ਆਉਂਦੀ ਲੈਣ, ਉਹ ਕਿਉਂ ਲੈਣ ਆਊਗੀ?
ਦੇਖ ਲੈ, ਤੇ ਕੰਮ ਕੁਮ ਕਰਦੀ ਆ ਤੇਰੀ ਦਾਦੀ ਕੁਛ ਕੇ ਬਸ ਉਹੀ?
ਕੁਛ ਨਹੀਂ ਕਰਦੀ ਮਾਸੀ, ਸਾਰਾ ਦਿਨ ਬਾਹਰ ਫਿਰਦੀ ਰਹਿੰਦੀ ਹੈ ਗੇੜੇ ਦਿੰਦੀ।
ਨਾ ਦੇਖ ਲੈ, ਗਰਮੀ ਆ ਤਾਂ ਹੀ ਤਾਂ ਫਿਰ ਦਿਮਾਗ ਚੱਕਿਆ ਪਿਆ ਇਹਦਾ ਗਰਮੀ ਨੇ, ਬਸ ਸਾਰਾ ਦਿਨ ਬਾਹਰ ਤੁਰੀ ਫਿਰਦੀ ਆ। ਇਹਨੂੰ ਕੋਈ ਨੀਂਦ ਨੂੰਦ ਦੀ ਗੋਲੀ ਲਾ ਦੋ, ਦਵਾਈ ਬੂਟੀ ਦਵਾ ਦੋ, ਅੰਦਰ ਬਹਿ ਜਾ ਕਰੂਗੀ। ਦਵਾਈ ਦਵਾਈ ਨੀ ਦਵਾਈ ਕਿਤੇ ਪਤਾ ਤੁਸੀਂ ਇਹਨੂੰ?
ਨਾ ਮਾਸੀ, ਦਵਾਈ ਤਾਂ ਲੈਂਦੀ ਹੁੰਦੀ ਹੈਗੀ, ਫਿਰ ਵੀ ਫਿਰਦੀ ਰਹਿੰਦੀ ਹੈ ਬਾਹਰ ਸਾਰਾ ਦਿਨ ਜਦ।
ਟਿਕਦੀ ਨੀ, ਦਿਮਾਗ ਚੱਕ ਦਿੰਦੀਆਂ ਗੋਲੀਆਂ ਵੀ ਵਾਲੀਆਂ, ਐਂ ਕਰਦੀ ਆ। ਦੇਖ ਲੈ ਹੈਂ, ਤੇ ਇੱਥੇ ਤਾਂ ਬਾਲਾ ਹੀ ਕੁਛ ਕਰਕੇ ਗਈ ਆ। ਕਹਿੰਦੀ ਸੱਚ ਨਾਲ ਐਂ ਕਹਿ ਕੇ ਗਈ ਆ, ਮੈਂ ਸੁਣੀ ਜਾਂਦੀ ਸੀ ਸਾਡੀ ਮੰਮੀ ਨੂੰ ਕਹਿੰਦੀ ਤੁਹਾਡੀ ਚੱਕੀ ਹੈਗੀ ਆ ਕਿ ਚੱਕੀ ਤੇ ਮੈਂ ਦਲੀਆ ਦੁਲੀਆ ਪੀਣਾ ਆ ਕੇ।
ਹਮ, ਦਲੀਆ ਅਸੀਂ ਕੀ ਕਰਨਾ, ਦਲੀਆ ਕੌਣ ਖਾਂਦਾ ਹੁਣ?
ਹਾਂ ਲੈ ਉਹੀ ਤਾਂ ਗੱਲ ਆ, ਇਹ ਤਾਂ ਸਾਡੀ ਮੰਮੀ ਨੂੰ ਵੀ ਪੁੱਠੀ ਰੀਸ ਲਾ ਗਈ। ਕਹਿੰਦੀ ਦਲੀਆ ਪੀਣਾ ਕਿ ਤੁਹਾਡੀ ਚੱਕੀ ਹੈਗੀ ਆ। ਮੈਂ ਕਿਹਾ ਆਹ ਪਾਉ ਪੰਗੇ ਹੁਣ। ਮੈਂ ਮੈਂ ਚਾਚੀ ਮੈਂ ਕਿਹਾ ਤੇ ਨਾ ਮੈਨੂੰ ਤਾਂ ਆਪ ਨੀ ਪੀਣਾ ਆਉਂਦਾ ਹੈਗਾ, ਤੇਰੀ ਮੰਮੀ ਨੂੰ ਆਉਂਦਾ ਦਲੀਆ ਦੁਲੀਆ ਪੀਣਾ, ਚੱਕੀ ਚਲਾਉਣੀ?
ਨਾ ਨਾ ਮਾਸੀ, ਉਹਨੂੰ ਵੀ ਨਹੀਂ ਆਉਂਦਾ।
ਲੈ ਫੇਰ ਪੁੱਠੇ ਪੰਗੇ ਪਾਉਂਦੀ ਆ ਭਾਈ। ਹੁਣ ਕੀ ਪਤਾ ਹੁਣ ਕਿਹਦੇ ਘਰੇ ਗਈ ਆ ਫਿਰ, ਜਦੋਂ ਤੂੰ ਕਹਿੰਦੀ ਦਿਮਾਗ ਚੱਕਿਆ ਪਿਆ ਗਰਮੀ ਨਾਲ, ਕੀ ਪਤਾ। ਐਂ ਕਰੋ, ਗੁਰਦੁਆਰੇ ਅਲੌਸਮੈਂਟ ਕਰਾ ਦਿਓ, ਜਿੱਥੇ ਆ ਗਈ ਤੇ ਆ ਗਈ, ਆਥਣ ਤੇ ਨਹੀਂ ਵੀ ਅਲੌਸਮੈਂਟ।
ਮਾਸੀ, ਮੈਂ ਪਹਿਲਾਂ ਦੋ ਤਿੰਨ ਘਰਾਂ ਦੇ ਪੁੱਛ ਕੇ ਆਈ ਆ, ਕਿਤੋਂ ਤਾਂ ਇੱਥੇ ਆਈ ਨਹੀਂ, ਤੁਸੀਂ ਕਹੀ ਜਾਂਦੇ ਹੋ ਸਾਡੇ ਪਹਿਲਾਂ ਆਈ ਸੀ।
ਹਾਂ ਪੁੱਤ, ਫਿਰ ਮੈਂ ਸੱਚ ਹੀ ਦੱਸੀ ਜਾਂਦੀ ਆ ਵੀ ਦੋ ਢਾਈ ਘੰਟੇ ਪਹਿਲਾਂ ਆਈ ਆ, ਸਾਡੀ ਮਾਤਾ ਕੋਲੇ ਬੈਠੀ ਸੀਗੀ ਤੇ ਵਿੱਚ ਤਾਂ ਵਗ ਬੂਗੀ। ਤੂੰ ਐਂ ਕਰ, ਤੇਰਾ ਚਾਚਾ ਆਇਆ ਉਹ ਬਾਈ ਬਲੌਰੇ ਕੀ ਚੱਕੀ ਤੋਂ ਆਟਾ ਪਿਆ ਕੇ ਲਿਆਇਆ, ਤੇ ਤੂੰ ਉਹਨੂੰ ਪੁੱਛ ਲੈ ਤੇਰੇ ਚਾਚੇ ਨੂੰ ਕਿ ਰਾਹ 'ਚ ਟੱਕਰੀ ਹੋਵੇ ਵੀ ਵੇਖੀ ਹੋਵੇ ਜਾਂ ਚਾਚੇ ਨੇ ਤੇਰੇ ਨੇ, ਉਹਨੂੰ ਪੁੱਛ ਲਈ ਤੇਰੇ ਚਾਚੇ ਨੂੰ। ਜੇ ਨਾ ਥਈ ਤਾਂ ਫਿਰ ਤਾਂ ਭਾਈ ਲੌਸਮੈਂਟ ਕਰਾਉਣੀ ਪਊ। ਕਿਉਂ ਫਿਰ ਜੋ ਦਿਮਾਗ ਚੱਕਿਆ ਪਿਆ, ਤੂੰ ਕਹਿੰਦੀ ਆ ਮੈਂਟਲ ਹੋ ਰਹੀ ਆ ਉਹ, ਫਿਰ ਤਾਂ ਲੌਸਮੈਂਟ ਕਰਾਉਣੀ ਪਊ।
ਹਾਂ,
ਤੇਰਾ ਚਾਚਾ ਵੇਖ ਬਾਹਰ ਫਿਰਦਾ ਹੋਊ, ਜਾਂ ਵੇਖ ਲੈ ਪੁੱਤ, ਪੁੱਛ ਲੈ ਫਿਰ ਉਹਨੂੰ।
ਵੇਖਦੀ ਆ ਮਾਸੀ।
ਹਾਂ ਨਾ ਦੇਖ ਲੈ ਹੈ, ਬੁੜੀ ਦਾ ਦਿਮਾਗ ਚੱਕਿਆ ਪਿਆ, ਜਵਾਕੜੀ ਭਾਲਦੀ ਤੁਰੀ ਫਿਰਦੀ ਆ ਵਿਚਾਰੀ, ਮਗਰ ਧੁੱਪੇ ਮੱਚਦੀ ਫਿਰਦੀ ਜਵਾਕੜੀ। ਐਂ ਨੀ ਵੀ ਘਰੇ ਟਿਕ ਜਾ, ਵੀ ਤੂੰ ਘਰੇ ਟਿਕ ਜਾ, ਨਾਲ ਮਗਰ ਜਵਾਕ ਵਿਚਾਰੇ ਬਿਰ ਬਿਰ ਕਰਦੇ ਫਿਰਦੇ ਆ, ਵੀ ਕੀ ਕਰਨਗੇ ਜੇ ਇਹੋ ਜਿਹੇ ਰਾਹ ਰਾਤ ਤੈਨੂੰ ਕੁਛ ਹੋ ਗਿਆ, ਵੀ ਤੂੰ ਇੰਨਾ ਤੂੰ ਹੋ ਰਹੀ ਹੈਗੀ, ਗਰਮੀ ਇੰਨੀ ਐ ਇੱਥੋਂ, ਤੇ ਵੀ ਤੂੰ ਘਰੇ ਬਹਿ ਜਾ, ਅੰਦਰ ਤੈਨੂੰ ਜਵਾਕ ਸੇਵਾ ਕਰਦੇ ਆ ਵਧੀਆ, ਤੂੰ ਤੂੰ ਬੈਠੀ ਰਹਿ ਅੰਦਰ।
ਚਾਚਾ, ਮੇਰੀ ਬੇਬੇ ਨਹੀਂ ਦੇਖੀ ਤਾਂ ਤੂੰ ਚੱਕੀ ਤੋਂ ਆਇਆ ਸੀ, ਉਧਰ ਫਿਰਦੀ ਹੋਵੇ ਕਿਤੇ।
ਤੇਰੀ ਬੇਬੇ ਨਾ ਪੁੱਤ, ਮੈਂ ਜਦੋਂ ਉਧਰ ਚੱਕੀ ਤੋਂ ਆਟਾ ਪਿਆ ਨਾ, ਮੈਨੂੰ ਰਾਹ ਟੱਕਰੀ ਤਾਂ ਸੀਗੀ। ਹੁਣ ਗੱਲ ਕਰਾਏ ਨਹੀਂ ਪਤਾ ਵੀ ਕਿਹਦੇ ਘਰੇ ਬਾਗੀ ਹੋਣੀ ਹੈ। ਉਹ ਗਈ ਤਾਂ ਮਤਲਬ ਆਪਣੇ ਇਧਰੋਂ ਗਈ, ਆਪਣੇ ਘਰ ਬਣੀਓ।
ਲੈ ਦੇਖ ਲੈ ਚਾਚਾ, ਤੜਕੇ ਦੀ ਗਈ ਆ, ਹਜੇ ਤੱਕ ਨਹੀਂ ਘਰੇ ਵੜੀ ਹੈਗੀ। ਮੇਰਾ ਡੈਡੀ ਸਾਨੂੰ ਲੜਦਾ ਫਿਰ।
ਗੁੱਡੋ, ਪਤਾ ਕਾਰਨ ਕੀ ਹੈ ਨਾ, ਬੁੜੀਆਂ ਨੂੰ ਆਇਆ ਹੁੰਦਾ ਦੂਜੀ ਬੁੜੀ ਕੋਲੇ ਗੱਲਾਂ ਮਾਰਨ ਲਈ ਗਾਹਾਂ ਗਾਹਾਂ ਵਾਲੀ ਕੋਲੇ ਵਗ ਜਾ, ਫਿਰ ਉਹ ਆਇਆ ਤਾਂ ਦੇਖਦੇ ਨਹੀਂ ਵੀ ਮੈਨੂੰ ਵੀ ਕੋਈ ਘਰੇ ਡੀਕਦਾ ਹੋਊਗਾ। ਤੂੰ ਤਾਂ ਆਪ ਲੈ ਹੁਣ ਦੁਪਹਿਰੇ ਦੁਪਹਿਰੇ ਫਿਰਦੀ ਆ ਉਹਦੇ ਮਗਰ ਭੌਂਕਦੀ।
ਹੋਰ ਚਾਚਾ, ਮੈਂ ਤੜਕੇ ਦੀ ਭਾਲਦੀ ਫਿਰਦੀ ਆ ਤੇ ਆਉਂਦੀ ਨਹੀਂ ਕਿਤੋਂ।
ਅੱਛਾ ਚੱਲ ਮੈਂ ਕੋਈ ਗੱਲ ਨਹੀਂ ਪੁੱਤ, ਤੂੰ ਵਗ ਜਾ ਘਰੇ ਜੇ ਜਾਣਾ ਤਾਂ, ਤੇ ਮੈਂ ਦੇਖ ਕੇ ਆਉਣਾ ਉਧਰ, ਨਹੀਂ ਫਿਰ ਮੈਂ ਤੁਹਾਨੂੰ ਫੋਨ ਕਰਕੇ ਦੱਸ ਦੂੰ ਵੀ ਕਿੱਥੇ ਆ। ਚੰਗਾ?
ਚੱਲ ਚੰਗਾ ਚਾਚਾ, ਇੱਕ ਦੋ ਘਰਾਂ ਦੇ ਹੋਰ ਦੇਖ ਕੇ ਫਿਰ ਜਾਨੀ ਆ ਘਰੇ ਮੈਂ।
ਹਾਂ ਕੋਈ ਗੱਲ ਨਹੀਂ ਬੇਟੇ, ਮੈਂ ਦੱਸ ਦੂੰਗਾ ਤੈਨੂੰ। ਬਾਈ ਨੂੰ ਫੋਨ ਕਰਕੇ ਪੁੱਛ ਗਿਆ ਯਾਰ ਵੀ ਚਾਚੀ ਆ ਗਈ ਘਰੇ ਕਿ ਨਾ। ਹੈਲੋ, ਹਾਂ ਬਾਈ, ਹੋ ਠੀਕ ਆ ਘਰੇ? ਉਹ ਮੈਂ ਤਾਂ ਐ ਫੋਨ ਲਾਇਆ ਸੀ ਬਈ ਵੀ ਇਹ ਚਾਚੀ ਆ ਗਈ ਘਰੇ? ਹਾਂ, ਉਹ ਬੇਟੀ ਆਈ ਸੀ ਨਾ ਆਪਣੇ ਘਰੇ, ਪੁੱਛਣ ਆਈ ਸੀ। ਹਾਂ, ਗਰਮੀ ਵਾਲੀ ਆ ਬਈ। ਅੱਛਾ ਅੱਛਾ, ਉਹ ਤੈਨੂੰ ਪਤਾ ਹੀ ਹੈ ਫਿਰ ਬੁੜੀਆਂ ਯਾਰ, ਉਹ ਗਾਹਾਂ ਦੀ ਗਾਹਾਂ ਗਾਹਾਂ ਦੀ ਗਾਹਾਂ ਵਿਹਲੀਆਂ, ਇਹਨਾਂ ਨੂੰ ਕੋਈ ਕੰਮ ਤਾਂ ਹੈ ਨਹੀਂ, ਗਾਹਾਂ ਹੋਰ ਕਿਸੇ ਘਰੇ ਬਾਕੀ ਹੋਣਗੀਆਂ। ਹਾਂ ਹਾਂ, ਆਈ ਆਈ ਤਾਂ ਸੀ ਆਪਣੇ ਘਰੇ। ਹਾਂ ਚੱਲ ਜੇ ਬਈ ਅਹ, ਇੱਥੇ ਆ ਗਈ ਤਾਂ ਵਧੀਆ ਗੱਲ, ਹੋ ਜਾਣਾ ਤਾਂ ਉਹਨੇ ਕਿੱਧਰ ਹੈ, ਆਹ ਕਿਸੇ ਦੇ ਉਹ ਆਪਣੇ ਟਿੱਬਿਆਂ ਦੇ ਘਰੇ ਨਾ ਬਾਗੀ ਹੋਵੇ। ਹਾਂ ਅੱਛਾ ਚੱਲ ਫਿਰ ਮੈਨੂੰ ਦੱਸ ਦੀ ਚੰਗਾ। ਠੀਕ ਹੈ ਠੀਕ ਹੈ ਠੀਕ ਹੈ, ਜੇ ਨਾ ਗਏ ਫਿਰ ਸਪੀਕਰ 'ਚ ਬੁਲਾ ਲਿਓ। ਹੋਰ ਬਈ ਉਹਦਾ ਹੁਣ ਤੈਨੂੰ ਪਤਾ ਹੀ ਹੈ ਯਾਰ, ਹੁਣ ਆ ਬੱਚੇ ਹੋਏ ਤੇ ਬਜ਼ੁਰਗ ਹੋਏ, ਇਹ ਗਰਮੀ ਦੇ ਮਾਰੇ ਤੈਨੂੰ ਪਤਾ ਬਾਹਰ ਅਪਸੈਟ ਅਪ ਹੀ ਹੋ ਜਾਂਦੇ ਹੁੰਦੇ ਹਨਾ। ਇਹਨਾਂ ਨੂੰ ਘਰੇ ਰੱਖਣਾ ਚਾਹੀਦਾ, ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਹੈ ਇਹ ਰੱਖਣੀ। ਚੱਲ ਹਾਂ, ਹੁਣ ਤੂੰ ਤਾਂ ਕੰਮਾਂ ਧੰਦੇ ਚ ਗਿਆਗਾ, ਹੁਣ ਉਹ ਵਿਚਾਰੀ ਜਵਾਕੜੀ ਤੰਗੋਂ ਭਾਲਦੀ ਫਿਰਦੀ ਸੀ। ਹਾਂ ਠੀਕ ਹੈ ਬਾਈ, ਚੰਗਾ, ਓਕੇ, ਦੱਸ ਦੀ ਮੈਨੂੰ। ਠੀਕ ਹੈ ਬਾਈ, ਓਕੇ ਓਕੇ।
ਕਿਉਂ ਲਾਈ ਬੈਠੇ ਹੋ ਤੁਸੀਂ ਫੋਨ?
ਮੈਂ ਤਾਂ ਬਾਈ ਨੇ ਉਹਨੂੰ ਫੋਨ ਲਾਇਆ ਸੀਗਾ।
ਕੀ ਕਹਿੰਦੇ, ਮਿਲ ਗਈ ਬੇ ਚਾਚੀ?
ਚਾਚੀ ਕਿੱਥੋਂ ਮਿਲ ਗਈ, ਹਜੇ ਆਈ ਨਹੀਂ ਘਰੇ। ਤੈਨੂੰ ਪਤਾ ਤਾਂ ਹੈ ਗਾਹਾਂ ਦੀ ਗਾਹਾਂ ਗਾਹਾਂ ਦੀ ਗਾਹਾਂ ਵਗ ਜਾਂਦੀ ਆ।
ਉਹ ਹਜੇ ਨੀ ਤੜਕੇ ਦੀ ਘਰੇ ਕੀ ਦਿਨ ਛਿਪ ਗਿਆ ਹੈ।
ਉਹ ਯਾਰ ਮੇਰੀ ਗੱਲ ਸੁਣੋ, ਤੈਨੂੰ ਪਤਾ ਗਾਹਾਂ ਵਾਲੀ ਕੋਈ ਚਾਹ ਫਰਾਤੀ ਹੋਣੀ ਹੈ, ਉਦੋਂ ਗਾਹਾਂ ਵਾਲਾ ਕੋਈ ਨਾ ਕੋਈ ਰੋਟੀ ਵਾਲਾ ਮਿਲ ਜਾਂਦਾ ਹੁੰਦਾ ਹੈ। ਬਾਕੀ
ਬੁੱਕ ਤੂੰ ਨਾ ਵਿਚਾਰੀ ਉਹੀ ਗਾਂਹ ਦੀ ਗਾਂਹ ਤੁਰੀ ਜਾਵੇ, ਇੱਥੇ ਆ ਜੇ ਤਾਂ ਤਾਂ ਚੰਗਾ।
ਓਏ ਨਹੀਂ, ਗਾਹਾਂ ਦੀ ਗਾਹਾਂ ਕਿਧਰੇ ਨੀ ਤੁਰਦੇ ਆ, ਤੇ ਪਤਾ ਕੰਮ ਦੀ ਤਾਂ ਸੋਚ ਨਹੀਂ ਹੁੰਦੀ। ਠੀਕ ਹੈ ਗੱਲ, ਕੰਮ ਤਾਂ ਨੂੰਹਾਂ ਹੀ ਆ ਘਰੇ, ਉਹ ਕਰਦੀਆਂ ਹੈਗੀਆਂ, ਤੇ ਉਹਨਾਂ ਦਾ ਤੈਨੂੰ ਪਤਾ ਗੱਲਾਂ ਹੀ ਮਾਰਦੀਆਂ, ਗਾਹਾਂ ਗਾਹਾਂ ਵਗੀ ਜਾਂਦੀਆਂ।
ਹਾਂ।
ਤੈਨੂੰ ਪਤਾ ਹੀ ਆ ਗਾਹਾਂ ਦੀ ਗਾਹਾਂ ਕਿਸੇ ਦੇ ਗਾਹਾਂ ਮਾੜੀ
ਫੇਰ ਮੈਨੂੰ ਤਾਂ ਜਵਾਕਾਂ ਨੇ ਤਰਸ ਆਉਂਦਾ ਮਗਰ, ਵਿਚਾਰੀ ਭਾਲਦੀ ਫਿਰਦੀ ਜਵਾਕੜੀ ਗਰਮੀ 'ਚ।
ਦੇ ਲੈ ਹੁਣ ਜਵਾਕੜੀ ਨੂੰ ਬਾ-
ਹੋਰ ਇਹ ਗਰਮੀ 'ਚ ਭਾਲਦੀ ਫਿਰਦੀ ਜਵਾਕੜੀ, ਇੰਨੀ ਗਰਮੀ ਨਾਲ ਤਾਂ ਆਪ ਗਰਮੀ 'ਚ ਮੱਚਦੀ ਫਿਰਦੀ, ਆਪ ਤਾਂ ਹੁਣ ਕਿਸੇ ਦੇ ਪੱਖੇ ਹੇਠ ਫਿਰਦੀ ਹੋਊ, ਜਵਾਕੜੀ ਬੇਰ ਬੇਰ ਕਰਦੀ ਮਗਰ ਗਰਮੀ ਤੁਰੀ ਫਿਰਦੀ ਹੈ।
ਹਾਂ ਫਿਰ ਹਾਂ, ਤੇ ਨਾਲੇ ਹੁਣ ਜਦੋਂ ਘਰੇ ਆਈ ਤੇ ਨਾਲੇ ਉਹਦਾ ਡੈਡੀ ਲੜੂ।
ਤੇ ਫੇਰ ਨਾਲੇ ਜਵਾਕੜੀ ਚਾਰ ਚੁਫੇਰੇ ਗਾਲਾਂ ਪੈਣਗੀਆਂ ਵੀ ਵੀ ਤੁਸੀਂ ਬੁੜੀ ਦੀ ਨਿਗਾਹ ਨੀ ਰੱਖੀ ਘਰੇ।
ਹਾਂ ਹਾਂ ਹਾਂ, ਚੱਲ ਹੁਣ ਕੱਲ ਕੋਈ ਕੰਮ ਧੰਦਾ ਕਰੀਏ ਆਪਾਂ।
ਚੱਲ ਕੋਈ ਨੀ, ਚੱਲ ਇੱਥੇ ਆ ਜੂਗੀ, ਚੱਲ ਆ ਜਾ।
Jagsir Karamgarh channel ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਸਕਰੀਨ ਤੇ ਹੁਣੇ ਹੁਣ ਵੀਡੀਓ ਦੇਖੀ ਹੈ, ਵੀਡੀਓ ਵਧੀਆ ਲੱਗੀ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਾਡੀ ਸਾਰੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਫੇਰ ਮਿਲਾਂਗੇ ਨਵੀਂ ਵੀਡੀਓ ਨਾਲ।
ਕਮੈਂਟ ਕਰਨ ਵਾਲੇ ਨਾਮ ਸੁਣੋ ਜੀ: ਸੁਖਦੀਪ ਸਿੱਧੂ, ਰਸਪਿੰਦਰ ਚਹਿਲ, ਗੁਰਵਿੰਦਰ ਸਿੱਧੂ, ਗੁਰਤੇਜ ਮਾਨ, ਪ੍ਰਦੀਪ ਸਾਹਿਬ। ਇਹ ਕਮੈਂਟ ਕਰਨ ਵਾਲੇ ਨਾਮ ਸੀਗੇ ਜੀ। ਪਿਆਰੇ ਪਿਆਰੇ ਕਮੈਂਟ ਕਰਿਆ ਕਰੋ, ਤੁਹਾਡਾ ਕਮੈਂਟਾਂ ਵਿੱਚ ਨਾਂ ਜ਼ਰੂਰ ਬੋਲਿਆ ਕਰਾਈ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।